ਲੱਗਦਾ ਕਿ ਪਹਿਲੀ ਵਾਰੀ ਹਿਸਟਰੀ ਵਿੱਚ ਐ ਉਹਦੀ ਗੱਲਮਚਾਈ ਹੋਣੀ ਹੈ ਕਿ ਪੌਣੇ 3 ਸਾਲ ਵਿੱਚ ਆਲਮੋਸਟ ਡਲਪੁਆਇੰਟ ਫੰਡ 0 ਦਿੱਤੇ ਰਹੇ ਹੈ। ਮੈਂ ਆਪ ਆਪ ਪਾਰਟ-ਪਾਰਟ ਰਿਕੁਐਸਟ ਕਰਨਾ ਕਿ ਅਜੇ ਵੀ ਸਾਡੇ ਸਿਟੀ ਵਿੱਚ 100 ਕਰੋੜ ਰੁਪਏ ਦਾ ਸੀਵਰੇਜ ਪਾਣੀ ਉੱਪਰ ਕੰਮ ਕਰਨ ਦੀ ਲੋੜ ਹੈ। ਸੀਵਰੇਜ ਪਾਣੀ ਦੇ علاوہ ਮੈਨੂੰ ਲੱਗਦਾ ਹੈ ਕਿ ਪੌਣੇ 3 ਸਾਲ ਹੋ ਗਏ ਹਨ ਉਪਨੁਕਰ ਤੱਕ 100 ਕਰੋੜ ਰੁਪਏ ਦੀ ਜਿਹੜੀ ਸਾਡੇ ਅਧਿਆਪਕਾਂ ਦੀ ਅੰਤਰਾ ਰਾਜ ਗਈ ਹੈ। आवेदन पेश करूंगा मैं आम आदमी पार्टी के लिए करांगा कि एम जब्ताना डिस्ट्रिक्ट से पैसा दे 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 आम आदमी पार्टी की सोच ना खोएगा उसी लोगों को उसी यूनिट से क्या करो उसी तीसरी यूनिट के डटा डटा बात किस रूप में उसी पीछे यूनिट पीछे

ਸਾਡੇ ਪਠਾਨਕੋਟ ਦੀ ਡਵੈਲਪਮੈਂਟ ਦਾ ਮੈਂ ਸਭ ਤੋਂ ਪਹਿਲੇ ਥੈਂਕਸ ਕਰਨਾ ਸਾਰਿਆਂ ਦਾ ਕਾਉਂਸਲਰ ਸਾਹਿਬਾਨ ਦਾ ਮੇਅਰ ਸਾਹਿਬ ਦਾ ਪੂਰੀ ਟੀਮ ਆਈ ਦੀ ਹੈ ਔਰ ਤੁਹਾਡਾ ਜਰਨਲਿਸਟ ਭਰਾਵਾਂ ਦਾ ਵੀ ਥੈਂਕਸ ਕਰਨਾ ਦੇਖੋ ਸ਼ਹਿਰ ਦੀ ਅਸੀਂ ਪੋਨੇ ਤਿੰਨ ਸਾਲ ਹੋ ਗਏ ਨੇ ਵੇਟ ਕਰਦੇ ਬੜੀ ਵਾਰੀ ਅਸੀਂ ਰਿਕਵੈਸਟ ਵੀ ਕੀਤੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਪਹਿਲੀ ਵਾਰੀ ਹਿਸਟਰੀ ਵਿੱਚ ਐਹੋ ਜੀ ਗਵਰਨਮੈਂਟ ਆਈ ਹੋਣੀ ਹੈ ਕਿ ਪੋਨੇ 3 ਸਾਲ ਵਿੱਚ ਆਲਮੋਸਟ ਡਵੈਲਪਮੈਂਟ ਫੰਡ ਜ਼ੀਰੋ ਦਿਤੇ ਰਹਿ ਜੀ ਔਰ ਤੁਸੀਂ ਨਿਊਜ਼ ਵੀ ਪੜ੍ਹ ਰਹੇ ਹੋਗੇ ਕਿ ਟੈਂਡਰ ਲੱਗ ਰਹੇ ਨੇ ਪੈਸਾ ਨਹੀਂ ਹੈ ਕਦੀ ਟੈਂਡਰ ਡਿਲੇ ਹੋ ਰਹੇ ਨੇ ਔਰ ਸਾਡੇ ਟਾਈਮ ਮੇਰੇ ਤੋਂ ਲੱਗਦਾ ਕਿ ਅਸੀਂ ਵਿਥਿਨ 1 ਮੰਥ ਟੈਂਡਰ ਦਾ ਪ੍ਰੋਸੀਜਰ ਚੰਡੀਗੜ੍ਹੋਂ ਕੰਪਲੀਟ ਕਰਵਾ ਕੇ ਹਾਊਸ ਦੀ ਮੀਟਿੰਗ ਕਰਵਾ ਕੇ 1 ਮਹੀਨੇ ਦੇ ਅੰਦਰ ਪੂਰਾ ਪ੍ਰੋਸੀਜਰ ਫਾਲੋ ਕਰਕੇ ਅਸੀਂ ਵਰਕ ਆਰਡਰ ਵੀ ਕੰਟਰੈਕਟਰ ਨੂੰ ਹੱਥ ਫੜਾ ਦਿੰਦੇ ਸੀ ਤਾਕੀ ਸ਼ਹਿਰ ਦਾ ਕੰਮ ਨਾ ਰੁਕੇ ਮੇਜਰ ਮੁੱਦਾ ਇਹ ਹੈ ਜੀ ਕਿ ਮੈਂ ਗੈਨ ਕਦੀ ਨੈਗੇਟਿਵਿਟੀ ਜਾਂਦਾ ਨਹੀਂ ਆ ਆਪਣੇ ਟਾਈਮ ਅਸੀਂ ਮੈਂ ਇੱਕ ਸੀਵਰੇਜ ਪਾਣੀ ਦਾ ਕੰਮ ਕਰਾਇਆ ਸੀ ਤੇ ਦੋ ਫੇਜ਼ਿਸ ਚ ਕੰਮ ਹੋਣਾ ਸੀ ਜਿਹੜੀ ਮੇਰੀ ਪਲੈਨਿੰਗ ਸੀ ਸਰਕਾਰ ਦੀ ਸਾਡੀ ਉਸ ਟਾਈਮ ਨਾਲ ਬੈਠ ਕੇ ਬਣਾਈ ਸੀ ਉਹਦੇ ਵਿੱਚ ਇਨੀਸ਼ੀਅਲੀ ਅਸੀਂ ਉਹ ਏਰੀਆ ਕਵਰ ਕੀਤਾ ਸੀ ਕਿ ਜਿਹਦੇ ਵਿੱਚ ਬਹੁਤ ਹੀ ਬੁਰਾ ਹਾਲ ਹੈ ਪਾਣੀ ਹੈ ਹੀ ਨਹੀਂ ਸੀਵਰੇਜ ਹੈ ਹੀ ਨਹੀਂ ਤੇ ਸਭ ਬਿਜਲੀ ਬਿਜਲੀ ਕੰਪਨੀ ਉੱਥੇ ਮੈਂ ਲੀਡੀਜ਼ ਨੂੰ ਦੇਖਦਾ ਸੀ ਕਿ ਸਾਰਾ ਦਿਨ ਕੰਮ ਕਰਕੇ ਔਰ ਸ਼ਾਮ ਨੂੰ ਮੈਂ ਉਹਨਾਂ ਨੂੰ ਘੜੇ ਔਰ ਬਾਲਟੀਆਂ ਪਾਣੀ ਦੀ ਭਰਦੇ ਦੇਖੀ ਦੀਆਂ ਜੀ ਆਪੇ। ਤੋਂ ਮੇਰਾ ਪਹਿਲਾ ਟਾਰਗੇਟ ਉਹਦਾ ਸੀ ਕਿ ਅਸੀਂ ਕਿਸੇ ਤਰੀਕੇ ਨਾਲ ਇਹੋ ਜਿਹੇ ਜਿੰਨੇ ਵੀ ਏਰੀਆਸ ਨੇ ਉੱਥੇ ਸੀਵਰੇਜ ਪਾਣੀ ਦਾ ਕੰਮ ਕਰਾਈਏ। 2 ਸਾਲ ਲੱਗੇ ਸਾਹਿਬ ਟੈਂਡਰ ਕਰਵਾਇਆ, ਕਲੀਅਰ ਕਰਵਾਇਆ ਤੇ 100 ਕਰੋੜ ਲੱਗੇ ਹੋਣਾ ਸਾਰਾ ਔਰ ਉਸ 100 ਕਰੋੜ ਦੇ ਵਿੱਚ ਪੂਰਾ ਕਾਰਪੋਰੇਸ਼ਨ ਦਾ ਏਰੀਆ ਸ਼ਾਂਤ ਹੋ ਗਿਆ ਔਰ ਮੈਨੂੰ ਲੱਗ ਰਿਹਾ ਕਿ ਅੱਜ ਜੋ ਲੋਕੀ ਹਾਂ ਹਾਂ ਕਾਰ ਵੀ ਨਹੀਂ ਨਹੀਂ ਮਚਾਰੇ ਪਾਣੀ ਤੇ ਸੀਵਰੇਜ ਕਰਕੇ ਉਹ ਜਿਹੜਾ ਸਾਡੇ ਟਾਈਮ ਦਾ 100 ਕਰੋੜ ਦਾ ਕੰਮ ਹੋਇਆਦਾ ਔਰ ਚਾਲੀ ਤੇ ਟਿਊਬਵੈ ਲੱਗੇ ਸੀ ਔਰ 20000 ਸੀਵਰੇਜ ਦੇ ਕਨੈਕਸ਼ਨ 10000 ਪਾਣੀ ਦੇ ਨਵੇਂ ਕਨੈਕਸ਼ਨ ਪੰਜ ਐਸਟੀਪੀ ਛੇ ਵੱਡੇ ਟੈਂਕਲ ਸੀ ਬਣਾਏ ਸੀ ਔਰ ਛੋਟੇ ਬੋਰ ਤੇ ਅੰਗਿਣਿਤ ਕਰਾਏ ਤੇ ਉਹਦੇ ਕਰਕੇ ਰੀਲਿਫ ਮਿਲਿਆ ਮਗਰ ਉਸ ਤੋਂ ਬਾਅਦ ਜੋ ਮੈਂ ਸਟੱਡੀ ਕਰਵਾਇਆ ਸੀ ਔਰ ਮੈਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ ਕਿ ਅਜੇ ਵੀ ਸਾਡੇ ਸਿਟੀ ਵਿੱਚ 100 ਸਵਾ 100 ਕਰੋੜ ਦਾ ਸੀਵਰੇਜ ਪਾਣੀ ਦੇ ਉੱਪਰ ਕੰਮ ਕਰਨ ਦੀ ਲੋੜ ਹੈ ਉਹਨਾਂ ਦੀ ਪਾਈਪਸ ਰਿਪਲੇਸ ਕਰਨ ਦੀ ਲੋੜ ਹੈ ਪਾਣੀ ਦੀਆਂ ਸੀਵਰੇਜ ਦੀ ਪਾਈਪਸ ਰਿਪਲੇਸ ਕਰਨ ਦੀ ਲੋੜ ਹੈ ਤੇ ਇਹ ਕੰਮ ਨੂੰ ਇਮੀਡੀਏਟਲੀ ਮੈਂ ਕਿਸ ਤਰੀਕੇ ਨਾਲ ਸਪੀਡ ਫੜੀ ਦੀ ਸੀ ਆਪਣਾ ਹੁੰਦਾ ਤਾਂ ਸ਼ਾਇਦ ਮੈਂ ਹੁਣ ਤੱਕ ਉਹ ਪ੍ਰੋਪੋਜ਼ਲ ਕਲੀਅਰ ਕਰਵਾ ਕੇ ਕੋਈ ਕੀਸੀ ਕਰਵਾ ਵੀ ਦਿੰਦਾ ਮੈਂ ਮਗਰ ਚੁਕਿ ਸਰਕਾਰ ਹੁਣ ਦੂਸਰੀ ਹੈ ਵਿਧਾਇਕ ਦੂਸਰੇ ਨੇ ਮੈਂ ਹੀ ਰਿਕੁਐਸਟ ਕਰਾਂਗਾ ਦੋਨਾਂ ਨੂੰ ਵਿਧਾਇਕ ਨੂੰ ਵੀ ਵਿਧਾਇਕ ਜੀ ਨੂੰ ਵੀ ਤੇ ਸਰਕਾਰ ਨੂੰ ਵੀ ਜਿਹੜੀ ਸਾਡੀ ਗਵਰਨਮੈਂਟ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਿ ਐ ਪਲੀਜ਼ ਇਹ ਸ਼ਹਿਰ ਨੂੰ ਬੜੀ ਲੋੜ ਹੈ ਇੱਕ ਇਹ ਸੀਵਰੇਜ ਪਾਣੀ ਦਾ ਕੰਮ ਕਰਾਓ ਦੂਸਰਾ ਕਾਰਪੋਰੇਸ਼ਨ ਨੂੰ ਕੋਈ ਪੈਸਾ ਨਹੀਂ ਦਿੱਤਾ ਜੀ ਸਾਰੇ ਲੋਕਾਂ ਨੂੰ ਪਤਾ ਹੈ ਪੈਸਾ ਮਿਲੇਗਾ ਮੈਂ ਅਜ ਤੋਂ 1.5 ਸਾਲ ਪਹਿਲੇ 2 1.5 ਨਹੀਂ ਮੈਂ ਕਿਹਾ 2 ਸਾਲ ਹੋ ਗਏ ਮੇਰੇ ਸਾਹਬ ਅਸੀਂ ਇੱਕ ਮੀਟਿੰਗ ਕੀਤੀ ਸੀ ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੈਸੇ ਦਿਓ ਐਗਜ਼ੀਕਿਊਸ਼ਨ ਕੰਮ ਐਨੇ ਐਕਸਪੀਰੀਐਂਸ ਕਾਉਂਸਲਰਸ ਮਿਲੇ ਦੇਨੇ ਤੁਸੀਂ ਪੈਸੇ ਦੋ ਤਾਂ ਕਿ ਟੈਂਡਰ ਲੱਗਣ ਟੈਂਡਰ ਟਾਈਮ ਵੀ ਕਲੀਅਰ ਕਰਵਾਓ ਕਿਉਂਕਿ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਨੇ ਇਹ ਪੂਰੀ ਆਫੀਸਰਸ ਨੇ ਕੰਮ ਕਰਨਾ ਹੁੰਦਾ ਤੇ ਅਸੀਂ ਆਪਣੇ ਸ਼ਹਿਰ ਦਾ ਕੰਮ ਕਰੀਏ ਜਿੱਥੇ ਕੰਮ ਛੱਡ ਕੇ ਗਏ ਦਾ ਉੱਥਾ ਉੱਥੇ ਹੈ ਜੀ ਮੈਨ ਬੜਾ ਦੁੱਖ ਲੱਗਦਾ ਸੀਵਰੇਜ ਪਾਣੀ ਤੋਂ ਇਲਾਵਾ ਮੈਨੂੰ ਲੱਗਦਾ ਕਿ ਪੌਣੇ 3 ਸਾਲ ਹੋ ਗਏ ਨੇ ਇਹਨਾਂ ਨੂੰ ਹੁਣ ਤੱਕ 100 ਕਰੋੜ ਰੁਪਏ ਦੀ ਡਲਪੈਂਟ ਸਾਡੇ ਸ਼ਹਿਰ ਦੇ ਵਿੱਚ ਕਰਾ ਲੈਣੀ ਚਾਹੀਦੀ ਸੀ ਹਾਂ ਇਹ ਤੱਕ ਜੇ ਪੈਸਾ ਉਹਨੇ ਦਿੱਤਾ ਤਾਂ ਮੈਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਾਂਗਾ ਕਿ ਇਹ ਪਲੀਜ਼ ਆਪਣਾ ਸਾਡੇ ਸ਼ਹਿਰ ਨੂੰ ਪੈਸਾ ਚਾਹੀਦਾ ਸਾਡੇ ਹੋਰ ਪਾਰਕਸ ਬਣ ਸਕਦੇ ਨੇ ਹੋਰ ਕਮਿਊਨਿਟੀ ਹਾਲਸ ਬਣ ਸਕਦੇ ਨੇ ਅਜੇ ਸਾਡੇ ਨਾਲੇ ਕਿੰਨੇ ਪੇਦ ਨੇ ਜਿਹੜੇ ਸਾਡੇ ਟਾਈਮ ਅਸੀਂ ਕਾਫੀ ਕੰਮ ਕਰਾ ਲਿਆ ਕਾਫੀ ਪੇਦ ਹੈ ਨਾਲੇ ਟੱਕਣ ਵਾਲੇ ਨੇ ਬੜੀ ਚੀਜ਼ ਹੈ ਤੇ 100 ਕਰੋੜ ਹੋਏਗਾ ਤੇ ਸ਼ਹਿਰ ਦੀ ਅੱਗੇ ਗ੍ਰੋਥ ਹੋ ਸਕੇਗੀ ਔਰ ਬਹੁਤ ਹੀ ਪੈਥੈਟਿਕ ਸਿਚੁਏਸ਼ਨ ਚ ਟਾਊਨ ਐ ਸ਼ੁਕਰ ਕਰੋ ਪਰਮਾਤਮਾ ਦੀ ਦਿਆ ਨਾਲ ਅਸੀਂ ਆਪਣੇ ਟਾਈਮ ਸਾਰਿਆਂ ਦੀ ਮਿਹਨਤ ਕਰਕੇ ਅਸੀਂ ਸੜਕਾਂ ਬਣਾ ਗਏ ਆ ਚਾਹੇ ਟਾਕੀ ਰੋਡ ਹੈ ਚਾਹੇ ਮਮੂਨ ਰੋਡ ਹੈ ਚਾਹੇ ਐਂਡਲੋਜੀ ਰੋਡ ਹੈ ਚਾਹੇ ਮਿਸ਼ਨ ਰੋਡ ਹੈ ਚਾਹੇ ਆਗਨਿਕ ਵਿਆਸ ਦੀ ਰੋਡ ਹੈ ਕੋਈ ਅਸੀਂ ਐਹੋ ਜੀ ਰੋਡ ਹੈ ਨਹੀਂ ਛੱਡੀ ਮੈਂ ਆਪਣੇ ਪਿੰਡਾਂ ਵਿੱਚ ਵੀ ਜੇ ਤੁਸੀਂ ਧੀਰੇ ਦੀ ਰੋਡ ਦੇਖੋ ਤੇ ਅਸੀਂ ਇਹਨੇ ਆਪਣੇ ਟਾਈਮ ਬਣਾ ਗਏ ਦਾ ਤੇ ਲੱਕੀਲੀ ਕਿਉਂਕਿ ਕੰਮ ਇੰਨਾ ਕੁਆਲਟੀ ਵਾਲਾ ਹੋਇਆ ਸੀ ਹਜੇ ਤੱਕ ਰੁਕਿਆ ਨਹੀਂ ਮਗਰ ਇੱਥੇ ਕੰਮ ਨਹੀਂ ਰੁਕਦਾ ਰੋਜ਼ ਡਲਪਿੰਡ ਰੋਜ਼ ਮੇਨਟੇਨੈਂਸ ਚਾਹੀਦਾ ਫੇਰ ਮੈਂ ਬਾਰ-ਬਾਰ ਕਹਣਾ ਕਿ ਕਾਉਂਸਲਰਸ ਆਰ देयर ਟੂ ਵਰਕ ਫੋਰ ਪੀਪਲ ਬਟ ਓਨਲੀ ਥਿੰਗ ਇਜ਼ ਰਿਕੁਆਇਰਮੈਂਟ ਆਫ ਮਨੀ ਪੈਸਾ ਚਾਹੀਦਾ ਤੇ ਆਮ ਆਦਮੀ પાર્ટી ਪੈਸਾ ਦੇ ਦੂਸਰਾ ਮੈਂ ਬਿਜਲੀ ਧਿਆਨਾਂ ਜੀ ਅੱਜ ਵੀ ਦੇਖ ਲਓ ਤੇ ਕੱਟ ਲੱਗੇਦਾ ਬਿਨਾਂ ਬਿਜਲੀ ਤੋਂ ਬੈਠੇਦੇ ਆ ਨੋ ਵਰੀਜ਼ ਬਿਜਲੀ ਵਿੱਚ ਇਹਨਾਂ ਨੇ ਇੱਕ ਸਾਹ ਬੱਚਿਆਂ ਨੇ ਪੜ੍ਹਨਾ ਹੁੰਦਾ ਮੈਂ ਬਾਰ-ਬਾਰ ਇੱਕੋ ਗੱਲ ਅਸੀਂ ਆਪਸ ਵਿੱਚ ਵੀ ਇਹੀ ਗੱਲ ਕਰਨੇ ਆ ਕਿ ਬੱਚਿਆਂ ਨੇ ਪੜਨਾ ਹੈ ਜੀ ਆਨਲਾਈਨ ਬਿਜ਼ਨਸ ਚੱਲ ਰਿਹਾ ਹੈ ਸਾਡੇ ਬੱਚੇ ਜਿਹੜੇ ਬਾਹਰ ਜਾਂਦੇ ਰਹੇ ਨੇ ਉਹ ਬਾਹਰ ਆ ਕੇ ਪਿੰਡਾਂ ਚ ਬਹਿ ਕੇ ਸ਼ਹਿਰ ਚ ਬਹਿ ਕੇ ਆਨਲਾਈਨ ਬਿਜ਼ਨਸ ਕਰ ਰਹੇ ਨੇ ਕਿਉਂਕਿ ਇੰਡੀਆ ਕੋਲ ਬ੍ਰੇਨ ਬਹੁਤ ਅੱਛਾ ਹੈ ਆਈਟੀ ਇੰਡਸਟਰੀ ਚ ਅੱਜ ਵੀ 100 ਬਿਲੀਅਨ ਡਾਲਰ ਦਾ ਰਿਮਿਟੈਂਸ ਕਹਿੰਦੇ ਨੇ ਜੀ ਕਿ ਬਾਹਰੋਂ ਡਾਲਰ ਕਮਾ ਕੇ ਦੇਸ਼ ਵਿੱਚ ਲੈ ਕੇ ਆਣਾ ਉਹ ਸਾਡੇ ਜਿਹੜੇ ਆਈਟੀ ਕੰਪਨੀਆਂ ਚ ਬੱਚੇ ਐਕਸਪੋਰਟ ਚ ਕੰਮ ਕਰਦੇ ਨੇ ਉਹ ஆன்ਲਾਈਨ ਬੈ ਕੇ ਕੰਮ ਕਰ ਰਹੇ ਨੇ ਤੇ ਇਹ ਸਾਰੀ ਚੀਜ਼ਾਂ ਬਿਜਲੀ ਨਾਲ ਚਲਦੀਆਂ ਬਜ਼ੁਰਗ ਨੇ ਬਜ਼ੁਰਗਾਂ ਨੂੰ ਬਿਜਲੀ ਚਾਹੀਦੀ ਹੈ ਜੀ ਹੁਣ ਅਸੀਂ ਆਪਣੇ ਟਾਈਮ ਇੱਕ ਸਬਸਿਡੀ ਦਿੱਤੀ ਸੀ ਤਾਂ ਕਿ ਬੱਚੇ ਪੜ ਸਕਣ ਕੰਪੀਟੀਸ਼ਨ ਕਲੀਅਰ ਕਰ ਸਕਣ ਰਾਤੀ ਜੇ ਗਰਮੀ 'ਚ ਬੱਚਾ ਪੜੇਗਾ ਮੈਂ ਵੀ ਪੜਿਆ ਜੀ ਮੇਰੇ ਫਾਦਰ ਨੇ ਮੈਨੂੰ AC ਲਾ ਕੇ ਦਿੱਤੇ ਰਸੀ ਤੇ ਮੈਂ ਰਾਤੀ 2-2 ਵਜੇ 3-3 ਵਜੇ ਤੱਕ ਪੜਦਾ ਹੀ ਮੈਨੂੰ ਕਿਉਂਕਿ ਉਹ ਮੇਰੇ ਫਾਦਰ ਸਾਹਿਬ ਕਹਿੰਦੇ ਅੱਡ ਬੀਤੀ ਜਗ ਬੀਤੀ ਔਰ ਮੈਂ ਆਪਣੇ ਆਪ ਨੂੰ ਕੋਰਿਲੇਟ ਕਰਕੇ ਕਹਿਣਾ ਮੈਂ 2 ਵਜੇ ਸੌਂਦਾ ਸੀ 3 ਵਜੇ 2:00-3:00 ਵਜੇ ਤੱਕ ਪੜ੍ਹ ਕੇ ਫਿਰ ਸਵੇਰੇ 8:00 ਵਜੇ ਫੇਰ ਉੱਠਦਾ ਸੀ ਜੇ ਮੇਰੇ ਕੋਲ AC ਨਾ ਹੁੰਦਾ ਮੇਰੇ ਕੋਲ ਲਾਈਟ ਨਾ ਹੁੰਦੀ ਮੇਰੇ ਫਾਦਰ ਮੈਨੂੰ ਪਰਮਿਟ ਨਾ ਕਰਦੇ ਕਿ ਤੂੰ ਬਿਜਲੀ ਯੂਜ਼ ਕਰ ਸਕਦਾ ਸ਼ਾਇਦ ਮੈਂ ਪੜ੍ਹ ਕੇ ਕੰਪੀਟੀਸ਼ਨ ਕਲੀਅਰ ਹੀ ਨਹੀਂ ਕਰ ਸਕਦਾ ਮੈਂ ਇੰਜੀਨੀਅਰਿੰਗ ਕਰ ਹੀ ਨਹੀਂ ਸਕਦਾ ਤੇ ਇਹ ਆਮਨ ਵੀ ਪਾਰਟੀ ਨੂੰ ਸੋਚਣਾ ਪਏਗਾ ਤੁਸੀਂ ਲੋਕਾਂ ਨੂੰ 300 ਯੂਨਿਟ ਤੇ ਰਿਸਪੈਕਟ ਨਾ ਕਰੋ ਉਸੇ 300 ਯੂਨਿਟ ਜਿਹੜਾ ਤੁਸੀਂ ਵਾਦਾ ਕੀਤਾ ਸੀ ਲੋਕਾਂ ਨੂੰ ਤੁਸੀਂ ਪਲੀਜ਼ 300 ਯੂਨਿਟ ਫ੍ਰੀ ਦਿਓ ਕਿਸ਼ਕ ਫਿਰ ਸਬਸਿਡੀ ਤੁਸੀਂ ਕਰ ਲੋ ਹੁਣ ਤੁਸੀਂ 3 ਰੁਪਏ ਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਸਬਸਿਡੀ ਵਿਡਰਾ ਕਰ ਲਈ ਹੈ ਹੁਣ ਕਿਸੇ ਦਾ 300 ਯੂਨਿਟ ਤੋਂ 1 ਯੂਨਿਟ ਉੱਪਰ ਆਏਗਾ ਉਹਨੂੰ 7 ਜਾਂ 8 ਰੁਪਏ ਯੂਨਿਟ ਪੈਣਾ ਜੀ ਹਨਾ 8 ਰੁਪਏ 7 ਰੁਪਏ 7 ਰੁਪਏ ਇੰਟੂ 3 ਤੁਸੀਂ ਉਹਦੇ ਕੋਲੋਂ 2100 ਰੁਪਏ ਸਿੱਧਾ ਕਢਵਾ ਲੈਣਾ ਫਿਰ ਇਹਦਾ ਕੋਈ ਬੈਨੀਫਿਟ ਨਹੀਂ ਹੈ ਹੁਣ ਇਹਦੀ ਰੈਸਟ੍ਰਿਕਸ਼ਨ ਲਾ ਕੇ ਤੁਸੀਂ ਕੀ ਨੁਕਸਾਨ ਕੀਤਾ ਗਰੀਬ ਆਦਮੀ ਨੇ ਕਹਿੰਨਾ ਆਪਣੇ ਬੇਟੇ ਨੂੰ ਪੜਾ ਤੂੰ ਰਾਤੀ ਨਹੀਂ ਪੜਨਾ ਕਿਸੇ ਦੀ ਮਾਂ ਬਿਮਾਰ ਪਈ ਦੀ ਹੈ ਕਿਸੇ ਦੇ ਫਾਦਰ ਬਿਮਾਰ ਪਏ ਨੇ ਬਿਜਲੀ ਦੇ ਬਿਨਾ ਨਹੀਂ ਰਹਿ ਸਕਦੇ ਸਰਦੀਆਂ ਵਿੱਚ ਹੀਟਰ ਵੀ ਚੱਲਨੇ ਨੇ ਫਿਰ ਉਹਨਾਂ ਨੇ ਕਹਿਣਾ ਬੇਟਾ ਤੂੰ ਇਹ ਨਹੀਂ ਕਰ ਸਕਦਾ ਇਹ ਚੀਜ਼ਾਂ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਆਪਣੀ ਸੋਚ ਠੀਕ ਕਰਨੀ ਪੈਗੀ ਕਿ ਇੱਥੇ ਬਾਹਰਲੇ ਦੇਸ਼ ਬਿਜਲੀ ਦੀ ਕੰਜ਼ਮਪਸ਼ਨ ਵਧਾ ਕੇ ਸੋਲਰ ਲਗਾ ਕੇ ਜਿਸ ਤਰ੍ਹਾਂ ਵੀ ਲਗਾ ਕੇ ਬਿਜਲੀ ਦੀ ਕੰਜ਼ਮਪਸ਼ਨ ਵਧਾ ਕੇ ਆਪਣੀ ਇਕਨੋਮਿਕ ਗਰੋਥ ਕਰ ਰਹੇ ਨੇ ਤੇ ਸਾਡਾ ਪੰਜਾਬ ਉੱਠਾ ਹੀ ਚੱਲੇਗਾ ਆਮ ਆਦਮੀ ਪਾਰਟੀ ਬਿਜਲੀ ਦੀ ਕੰਪਸਮਸ਼ਨ ਕਿਸੇ ਤਰੀਕੇ ਨਾਲ ਰੋਕ ਰਹੀ ਹੈ ਤਾਂਕਿ ਸਾਡੀ ਉਹਨਾਂ ਨਾਲ ਡਾਇਰੈਕਟਲੀ ਪੰਜਾਬ ਦੀ ਗਰੋਥ ਤੇ ਅਸਰ ਪੈ ਰਿਹਾ ਜੀ ਮੇਰੇ ਤੇ ਵਿਸ਼ਵਾਸ ਨਹੀਂ ਹੈ ਕਿ ਇੱਕ ਏਜੰਸੀ ਹਾਇਰ ਕਰੋ ਆਮ ਆਦਮੀ ਪਾਰਟੀ ਨੂੰ ਕਹਿਣਾ ਇੱਕ ਏਜੰਸੀ ਹਾਇਰ ਕਰੋ ਸਰਵੇ ਕਰੋ ਸਾਰੇ ਕੋਲੋਂ opinion ਲਓ ਜਿਹੜੇ ਬੱਚੇ ਕੰਮ ਕਰ ਰਹੇ ਨੇ ਜਿਹੜੇ ਬੱਚੇ ਪੜ੍ਹ ਰਹੇ ਨੇ ਜਿਨ੍ਹਾਂ ਦੇ ਬਜ਼ੁਰਗ ਘਰ ਬੈਠੇ ਦੇ ਉਹਨਾਂ ਕੋਲੋਂ ਸਰਵੇ ਕਰਕੇ ਤੁਹਾਨੂੰ ਸਮਝ ਲੱਗੇਗੀ ਕਿ ਕਿੰਨਾ ਵੱਡਾ ਬਲੰਡਰ ਕਰ ਰਹੇ ਹੋ ਤੁਸੀਂ ਇਹ ਜਿਹੜੀ ਬਿਜਲੀ ਦੀ 3 ਰੁਪਏ ਦੀ ਤੁਸੀਂ ਸਬਸਿਡੀ ਖਤਮ ਕੀਤੀ ਹੈ ਤੇ ਹੋਰ ਮੁੱਦੇ ਬੜੇ ਨੇ ਅੱਜ ਮੇਨ ਮੁੱਦਾ ਸ਼ਹਿਰ ਦੀ ਡਲਪਣ ਦਾ ਸੀ ਤੇ ਸਾਡੀ ਡਿਮਾਂਡ ਹੈ ਇਸ ਕਾਨਫਰੰਸ ਦੇ ਥਰੂ ਪ੍ਰੈਸ ਕਾਨਫਰੰਸ ਦੇ ਥਰੂ ਕਿ ਸਾਨੂੰ ਇਮੀਡੀਏਟਲੀ 100 ਕਰੋੜ ਰੁਪਏ ਸ਼ਹਿਰ ਦੀ ਗਰੋਥ ਵਾਸਤੇ ਦੋ ਚਾਹੇ ਕਾਰਪੋਰੇਸ਼ਨ ਨੂੰ ਦੋ ਚਾਹੇ ਪੀ ਡਬਲਯੂ ਡੀ ਨੂੰ ਦੋ ਉਹ ਪੁੱਲ ਕਲੀਅਰ ਕਰਾਓ ਹੁਣ ਤੇ ਚਲੋ ਮੈਂ ਮੈਂਬਰ ਆਫ ਪਾਰਲੀਮੈਂਟ ਸਾਹਿਬ ਦੀ ਮਦਦ ਲੈ ਕੇ ਉਹਨੂੰ ਪੁਸ਼ ਕਰ ਰਹੇ ਹਾਂ ਪਲੱਸ ਸੀਵਰੇਜ ਪਾਣੀ ਵਾਸਤੇ ਸਾਨੂੰ 100 ਕਰੋੜ ਹੋਰ ਚਾਹੀਦਾ ਹੋਏਗਾ ਇਸ ਸ਼ਹਿਰ ਵਾਸਤੇ ਤਾਂਕਿ ਉਹਨੂੰ ਅਸੀਂ ਕੰਪਲੀਟ ਕਰੀਏ ਇੱਕ ਡਾਈਟ ਇੰਸਟੀਚਿਊਟ ਸਾਹਿਬ ਖੁਲਵਾ ਕੇ ਗਿਆ ਸੀ ਉਹ ਮੈਂ ਡਾਈਟ ਇੰਸਟੀਚੂਟ ਇਸ ਕਰਕੇ ਖਲਵਾਇ ਸੀ ਕਿ ਸਾਡੀ ਬੇਟੀਆਂ ਪੀਟੀਟੀ ਟੀਚਰ ਬਣ ਸਕਣ ਜਾਣ 5 ਏਕੜ ਜਗ੍ਹਾ ਮੈਂ ਨਮੀਨੀ ਚ ਦਵਾਈ ਸੀ ਉੱਚ ਬੜੀ ਮਿਹਨਤ ਲੱਗੀ ਸੀ ਪੌਣੇ 3 ਸਾਲ ਹੋ ਗਏ ਐ ਤੇ ਕੋਰੋਨਾ ਕਰਕੇ ਮੇਰੇ ਬੜੇ ਨੁਕਸਾਨ ਹੋਏ ਕਿ ਮੈਂ ਉਸ ਇੰਸਟੀਚੂਟ ਆਪਣੇ ਟਾਈਮ ਚੱਲ ਨੂੰ ਨਹੀਂ ਕਰਾ ਪਾਇਆ ਮਰੂਦੀ ਇਨਾਗੂਰੇਸ਼ਨ ਹੋ ਗਈ ਸੀ ਪੌਣੇ 3 ਸਾਲ ਹੋ ਗਏ ਇਹ ਤਾਂ ਕਲਾਸ ਨਹੀਂ ਸ਼ੁਰੂ ਕਰ पाए 4 ਮਹੀਨੇ ਹੋ ਗਏ ਟਾਕੀ ਦਾ ਪੁਲ ਸੀ 4-5 ਮਹੀਨੇ ਦਾ ਕੰਮ ਸੀ ਉਹ ਪੁਲ ਨਹੀਂ ਚਾਲੂ ਕਰਾ पाए ਉਹ ਸਪੀਡ ਸੀ ਇੱਕ ਹੋਰ ਚੀਜ਼ ਮੈਂ ਲੋਕਾਂ ਨੂੰ ਦੱਸਣਾ ਚਾਹੁੰਨਾ ਆਪਣੇ ਪਟਾਣਕੋਟ ਦੇ ਜਦੋਂ ਤੁਸੀਂ ਕੋਈ ਕੰਮ ਡਿਲੇ ਕਰਦੇ ਹੋ ਸਾਥ ਕਿਸੇ ਠੇਕੇਦਾਰ ਦਾ ਉਹ ਇੱਕ ਵਾਰੀ ਬੰਦ ਹੋ ਜੇ ਉਹਨੂੰ ਚਾਲੂ ਕਰਾਂ ਚ ਜਾਨ ਨਿਕਲ ਜਾਂਦੀ ਹੈ ਮਟੀਰੀਅਲ ਦੇ ਰੇਟ ਵੱਜ ਜਾਂਦੇ ਨੇ ਸਭ ਕੁਝ ਵੱਜ ਜਾਂਦਾ ਹੁਣ ਟਾਕੀ ਦਾ ਪੁਲ ਪੋਣੇ 3 ਸਾਲ ਤੋਂ ਪੂਰਾ ਖੁਦਵਾ ਕੇ ਰੱਖੇ ਦਾ ਦੁਕਾਨ ਵਾਲਿਆਂ ਨੂੰ ਪੁੱਛੋ ਉੱਥੇ ਲੋਕਾਂ ਨੂੰ ਪੁੱਛੋ ਕਿੰਨੀ ਇਨਕਨਵੀਨੀਅੰਸ ਹੈ ਡਾਈਟ ਇੰਸਟੀਚਿਊਟ ਤੁਸੀਂ ਨਹੀਂ ਚਲਾ पाए ਮਗਰ ਫੋਕਸ ਕਿੱਥੇ ਹੈ ਸਰਕਾਰ ਦਾ ਫੋਕਸ ਕਿੱਥੇ ਹੈ ਹੁਣ ਸਰਪੰਚਾਂ ਦੇ ਇਲੈਕਸ਼ਨ ਹੈ ਤੁਸੀਂ ਦੇਖਿਆ ਹੀ ਹੋਈ ਗਿਰੰਦਾਵਾ ਸਾਹਿਬ ਦੀ ਵੀਡੀਓ ਬਾੜਾ ਸਾਹਿਬ ਦੀ ਜੀਰਾ ਸਾਹਿਬ ਦੀ ਜੋ ਹੋਇਆ ਹੁਣ ਤੱਕ ਇਹ ਨਾਲ ਕਿੰਨੇ ਕਿ ਜਿੱਤ ਲੋਗੇ ਹੁਣ ਸਹਿਮਤੀ ਦਾ ਨਾਮ ਦੇ ਕੇ ਗਨ ਪੁਆਇੰਟ ਤੇ ਪਿੰਡਾਂ ਚ ਤੁਸੀਂ ਸਹਿਮਤੀਆਂ ਕਰਾਓਗੇ ਉਹਨਾਂ ਦੇ ਪੇਪਰ ਕਟੋਗੇ ਇਹ ਇਸ ਨਾਲ ਤੁਹਾਨੂੰ ਤੇ ਲੋਕੀ ਸਤਾਈ ਚ ਦੇ ਵਾਪਸ ਨਹੀਂ ਆ ਪਾਓਗੇ ਤੁਹਾਡੀ ਤੇ ਇੱਕ ਸੀਟ ਵੀ ਨਹੀਂ ਆਏਗੀ ਤੇ ਮੈਂ ਇਹ ਵੀ ਰਿਕੁਐਸਟ ਕਰਾਂਗਾ ਸਪੈਸ਼ਲੀ ਆਫੀਸਰਸ ਨੂੰ ਕਿ ਪੋਲੀਟੀਕਲ ਸੈਟਅਪ ਦੇਤੇ ਡਿਸੀਜਨ ਆਉਂਦੇ ਨੇ ਜੀ ਮੈਂ ਆਫੀਸਰਸ ਨੂੰ ਆਪਣੇ ਵੱਲੋਂ ਇੱਕ ਸੁਜੈਸ਼ਨ ਵੀ ਦੇ ਰਿਹਾ ਕਿਉਂਕਿ ਇਹ ਜਿੰਨੇ ਵੀ ਹੁਣ ਡਿਪਟੀ ਕਮਿਸ਼ਨਰ ਸੁਪਰਡੈਂਟ ਪੁਲਿਸ ਲੱਗੇਦ ਨੇ ਆਈਪੀਐਸ ਆਈਐਸ ਇਹ ਸਾਰੇ ਹਮ ਉਮਰ ਹੀ ਹਾਂ ਸੀ ਸਾਡੇ ਆਸ-ਪਾਸ ਮੇਰੇ ਤੋਂ ਛੋਟੇ ਹੀ ਹੋਣੇ ਨੇ ਮੈਂ ਉਹਨਾਂ ਨੂੰ ਇੱਕੋ ਹੀ ਰਿਕਵੈਸਟ ਕਰਾਂਗਾ ਯੂ ਆਰ ਹੇਅਰ ਸਾਡੇ ਟਾਈਮ ਵੀ ਕੋਈ ਤੱਕਾ ਨਹੀਂ ਹੋਇਆ ਸੀ ਯੂ ਆਰ ਹੇਅਰ ਟੂ ਸੇਵ ਦੀ ਕਨਸਟੀਟਿਊਸ਼ਨ ਕਨਸਟੀਟਿਊਸ਼ਨ ਜਿਹੜੇ ਕਰਕੇ ਤੁਹਾਡੀ ਅਪੁਆਇੰਟਮੈਂਟ ਹੋਈ ਦੀ ਤਾਂ ਮੈਂ ਡੀਸੀ ਸਾਹਿਬ ਨੂੰ ਵੀ ਤੇ ਐਸਐਸਪੀ ਸਾਹਿਬ ਪਠਾਨਕੋਟ ਨੂੰ ਕਾਂਗਾ ਸਾ ਮੈਂ ਤੁਹਾਨੂੰ ਇਹ ਕ੍ਰੈਡਿਟ ਵੀ ਦਿੰਦਾ ਕਿ ਹਜੇ ਤੱਕ ਬੜਾ ਪੀਸਫੁਲ ਚੱਲ ਰਿਹਾ ਜੋ ਕੰਟੈਸਟ ਕਰਨਾ ਚਾਹੁੰਦਾ ਵਾਈ ਟੂ ਡਿਡਕਟ ਪੇਪਰ ਤੇ ਕਿਸੇ ਦੇ ਪੇਪਰ ਨਾ ਕੈਨਸਲ ਹੋਣ ਦੇ ਨਾ ਲੈਟ ਲੈਟ ਅ ਫੇਅਰ ਇਲੈਕਸ਼ਨ ਟੇਕਸ ਪਲੇਸ ਤੇ ਜਿਹੜਾ ਜਿੱਤ ਗਿਆਏਗਾ ਪਿੰਡ ਵਾਲੇ ਸਹਿਬ ਸਮਿਤੀ ਨਾਲ ਜੁਤਾਨਗੇ ਤੇ ਉਹਦੇ ਕੋਲੋਂ ਕੰਮ ਕਰਾਏ ਉਹ ਤੇ ਮੈਂ ਇਸ ਵਾਸਤੇ ਵੀ ਸਾਡੀ ਅੱਜ ਇੱਕ ਮੀਟਿੰਗ ਸੀ